ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਮੇਰਾ ਨਾਮ ਪੰਮੂ ਆੜੀ। ਬੋਲੋ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੱਜ ਗਏ ਕਿਹਦਾ?
ਵਾਹ। ਪਤਾ ਨਹੀਂ, ਕੁੜੀ ਦਾ ਹੈ।
ਕੁੜੀ ਦਾ। ਤੇ ਅੱਜ ਹੈਗਾ ਜੰਨ ਵਾਲਾ ਦਿਨ ਤੇ ਚੱਲਦੇ। ਪੰਮੂ ਕਹਿੰਦਾ ਭੁੱਖ ਬਹੁਤ ਲੱਗੀ ਵੀ। ਕਿਆ ਲੱਗੀ ਵੀ?
ਭੁੱਖ।
ਕਿਆ ਕਿਆ ਬਣਿਆ ਵਾ ਉੱਥੇ?
ਪੀਜ਼ੇ, ਪੋਲੇ ਪੋੜੇ।
ਹਾਂ, ਹੋਰ ਬਸ। ਤੇ ਆਪਾਂ ਵੀ ਰੈਡੀ ਹੋ ਗਏ। ਪੱਗ ਮੇਰੇ ਪਾ ਪਈ ਸੀਗੀ ਪੁਰਾਣੀ ਤੇ ਇੱਕ ਸ਼ਰਟ ਇਹ ਵੀ ਪਈ ਸੀਗੀ। ਠੀਕ ਹੈ ਪੰਮੂ, ਚੱਲੀਏ।
ਠੀਕ ਆ।
ਪੰਮੂ ਦੀ ਮੇਰੇ ਨਾਲ ਮੈਚਿੰਗ ਹੋ ਗਈ ਪੱਗ ਨਾਲ, ਹੈ ਨਾ? ਤੇ ਚਲੋ ਚੱਲਦੇ, ਨਾਲ ਤੁਹਾਨੂੰ ਦਿਖਾਉਂਦੇ ਉੱਧਰ ਜਾ ਕੇ। ਚੱਲੀਏ ਬਈ, ਚਲੋ ਜੀ, ਲਾਈਏ ਜਿੰਦੇ ਗੁੰਡੇ ਲਾ ਦਈਏ। ਚਲੋ ਹਾਂ ਪੰਮੂ, ਆਪਣੀ ਟੌਰ ਤੇ ਦਿਖਾ ਦੇ। ਲਾਈਟਾਂ ਵਾਲੇ ਬੂਟ ਕਿਹੜੇ ਬਾਲ ਕੇ ਦਿਖਾਈ ਲਾਈਟਾਂ?
ਹਾਂ। ਦੀਦੀਆਂ ਨਹੀਂ ਹੋਦੀਆਂ।
ਹਾਂ, ਰਾਤ ਨੂੰ ਦਿਖੂਗੀਆਂ। ਚੱਲ ਬਾਈ। ਤੇ ਲੋ ਜੀ, ਇੱਕ ਟੈਂਟ ਬਾਹਰ ਲਾਤਾ। ਪੰਮੂ, ਟੈਂਟ ਬਾਹਰ ਕਾਹਦੇ ਲਾਇਆ?
ਪਤਾ ਨਹੀਂ।
ਪੁੱਛ ਗਏ ਜਾ ਕੇ।
ਤੂੰ ਪੁੱਛਿਆ ਕਿਆ ਹੈ?
ਕਿਹਨੂੰ ਪੁੱਛਾਂ?
ਇਹਨਾਂ ਨੂੰ ਪੁੱਛਿਆ।
ਲੈ ਨਾ, ਕਿਆ ਪਤਾ ਹੋਊਗਾ। ਤੇ ਚੱਲਦੇ ਅੰਦਰ ਜਾ ਕੇ ਦਿਖਾਉਂਦੇ ਤੁਹਾਨੂੰ ਇਹ ਵਿਆਹ ਵਾਲਾ ਘਰ। ਸਾਰੇ ਬੈਠੇ, ਉਹ ਸਾਹਮਣੇ ਸਟੇਜ ਆ, ਸਾਡੇ ਸਾਰੇ ਪਰਿਵਾਰ ਵਾਲੇ ਬੈਠੇ। ਲੋ ਬਈ, ਹੱਸ ਕੇ। ਲੋ ਜੀ, ਮਾਸੜ ਜੀ ਤਿਆਰ ਹੋ ਗਏ ਹਨ।
ਸਤਿ ਸ੍ਰੀ ਅਕਾਲ ਜੀ।
ਠੀਕ ਹੈ ਜੀ।
ਹਾਂ, ਖੜੇ ਆ ਬਾਈ, ਬਰਾਤ ਆਉਣੇ ਵਾਲੀ ਹੈ।
ਹੈ ਆਉਣੇ ਵਾਲੀ ਹੈ,
ਉਹ ਕਹਿੰਦੇ ਪੰਦਰਾਂ ਮਿੰਟ ਚ ਆਉਣੇ ਵਾਲੇ, ਹੋ ਗਿਆ ਟਾਈਮ ਵੱਧ ਉਡੀਕਦਿਆਂ ਨੂੰ।
ਟਾਈਮ ਲੱਗੇ ਜਾਂਦਾ।
ਹਾਂ ਚਲੋ, ਸਹੀ ਜਿਹਾ ਦੱਸ ਦੇਵੇ ਨਾ, ਫਿਰ ਉਹ ਟਾਈਮ ਕਾ ਚੱਲ ਪੈਂਦਾ। ਚੱਲ ਕੋਈ ਨਹੀਂ।
ਹੂੰ ਟੈਂਟ ਲਾ ਹੈ ਉਹਨਾਂ ਵਾਸਤੇ।
ਹਾਂ, ਟੈਂਟ ਉੱਧਰ ਲਾਤਾ, ਉਹ ਬੈਠਣ ਨੂੰ ਲਾਤਾ ਉਹਨਾਂ ਦੇ ਉੱਧਰ।
ਅੱਛਾ ਜੀ,
ਇੰਨਾ ਟਾਈਮ ਤਾਂ ਅਸੀਂ ਦੇਣਾ ਨਹੀਂ ਹੈਗਾ ਬੈਠ ਬਿਠਾਈ ਵਾਲਾ।
ਵਧੀਆ ਹੈ ਇੱਧਰ। ਹਾਂ, ਆਨੰਦ ਘਰ ਚ।
ਆਉਂਦਾ ਹੀ ਹੁਣ ਚਾਹ ਪਿਲਾ ਕੇ ਆਨੰਦ ਕਰ ਜਾਂਦੇ ਜਿਹਨੇ ਇੰਨੇ ਨੂੰ ਡੀਜੇ ਲਾ ਜਾਣ, ਸ਼ਗਨ ਪੈਣ ਲਾ ਜਾਂ ਰੋਟੀ ਗੈਲੇ ਲਾ ਕੇ ਖਿਲਾ ਕੇ ਦੋ ਦਿਨ।
ਹੂੰ ਚਲੋ ਜੀ, ਕਰੋ ਕਰੀ।
ਨਾਲੇ ਸਿਆਲ ਦੇ ਦਿਨ ਆ, ਹੁਣ ਤਕਰੀਬਨ ਸਾਢੇ ਗਿਆਰਾਂ ਟਾਈਮ ਤਾਂ ਹੋ ਗਿਆ। ਉਹੀ ਬਾਰਾਂ ਵਜੇ ਬਰਾਤ ਆਉਣੀ ਹੈ, ਬਾਰਾਂ ਵਜੇ ਬਰਾਤ ਆਉਣੀ ਹੈ।
ਹੂੰ ਗਿਆਰਾਂ ਵਜੇ ਆ ਰਹੇ ਕੰਮ ਹੈ। ਬਾਰਾਂ ਵਜੇ, ਸਾਢੇ ਗਿਆਰਾਂ ਤਾਂ ਹੋ ਗਏ।
ਮੈਂ ਤੈਨੂੰ ਉਹ ਦੱਸਿਆ ਨਾ ਜੀ, ਬਾਰਾਂ ਦੇ ਉਹੀ ਦੋ ਢਾਈ ਵਜੇ ਕੰਮ ਨਿਬੜਨਾ, ਚਾਰ ਕੁ ਵਜੇ ਤਾਂ ਫਿਰ ਉਹਦਾ ਸਿਆਲ ਦੇ ਦਿਨ ਹੈ।
ਹਾਂਜੀ, ਹੂੰ, ਵਧੀਆ, ਚਾਰ ਵਜੇ ਨਿਬੜ ਜਾਵੇ।
ਚੱਲ ਜੇ ਕਿਸੇ ਨੇ ਬੈਠਣਾ ਹੋਵੇ ਉਧਰ ਕੁਰਸੀਆਂ ਟੇਬਲ ਲੱਗ ਗਏ, ਵਧੀਆ ਸਾਫ਼ ਜਗ੍ਹਾ।
ਹਾਂ, ਅਲੱਗ ਅਲੱਗ। ਹੂੰ ਕਿਉਂ ਡੀਜੇ ਨਹੀਂ ਪਸੰਦ ਆਉਂਦੇ, ਉੱਚੀ ਆਵਾਜ਼ 'ਚ ਆਪਣਾ ਉੱਥੇ ਬਹਿ ਕੇ।
ਹਾਂ, ਉੱਚੀ ਬਾਤ ਚੱਲ ਅੰਦਰ ਹੈ, ਆਵਾਜ਼ ਥੋੜੀ ਘੱਟੇ ਰੱਖਣੀ ਆਪਾਂ ਨੇ, ਫਿਰ ਵੀ ਸਹੀ ਜੇ ਕੰਮ ਰੱਖਣਾ।
ਹੂੰ
ਨਾਲੇ ਕੰਮ ਸਾਡਾ ਬਹੁਤਾ ਨਹੀਂ ਹੈਗਾ, ਥੋੜਾ ਹਾਂ ਵੀ ਪੱਚੀ ਤੀਹ ਕੁ ਬੰਦੇ ਬਰਾਤ ਦੇ ਆ, ਮੈਂ ਇੰਨੇ ਕੁ ਆਪਣੇ ਸਮਝ ਲੈ ਘਰ ਦੇ ਆ, ਸੱਤਰ ਅੱਸੀ ਕੁ ਬੰਦੇ ਦਾ ਪ੍ਰੋਗਰਾਮ ਹੈ।
ਹਾਂਜੀ। ਅੱਛਾ ਜੀ, ਇੰਨੇ ਕੁ। ਹਾਂਜੀ, ਵਧੀਆ, ਇੰਨੇ ਕੁ ਚਾਹੀਦਾ।
ਵਧੀਆ ਠੀਕ ਹੈ।
ਹਾਂਜੀ, ਬਾਕੀ ਤਿਆਰੀ ਚੱਲਦੇ, ਸਾਰੇ ਤਿਆਰ, ਜਾਨ ਨੂੰ ਉਡੀਕ ਰਹੇ ਆ, ਆ ਦਾਂਗੇ।
ਹਾਂ, ਬਾਕੀ ਤਿਆਰ ਬੈਠੇ ਆ ਭਾਈ ਸਾਰੇ ਹੀ।
ਲੋ ਜੀ, ਸਾਰੇ ਜਣੇ ਆਈ ਜਾਂਦੇ ਹੌਲੀ ਹੌਲੀ। ਬਰਾਤ ਦੀ ਵੇਟ ਹੁੰਦੇ, ਸਾਰੇ ਤਿਆਰ ਹੋ ਕੇ ਆ ਗਏ।
ਚਲੋ ਜੀ, ਜਨ ਆ ਗਏ।
ਹਾਂਜੀ, ਪਹੁੰਚ ਗਏ ਜੀ। ਚਲੋ ਟਾਈਮ ਲੱਗ ਹੀ ਜਾਂਦਾ, ਕੋਈ ਨਹੀਂ, ਫੇਰ ਵੀ ਠੀਕ ਹੈ, ਪਹੁੰਚ ਗਏ ਅਸੀਂ ਤਾਂ
ਔਰ ਲੱਗੇ ਜਾਂਦੇ। ਹਾਂਜੀ ਹਾਂਜੀ। ਲੋ ਜੀ ਲੋ,
ਮੈਂ ਤੇ ਲੈ ਲੈਣੀ ਖੜੀ ਜੀ ਬਸ।
ਬੰਦਾ ਲੇਟ ਹੋ ਗਿਆ, ਤਿਆਰ ਹੋ ਗਿਆ।
ਕਾਕੂ ਥੋੜੇ ਜਿਹੇ ਪੈਸੇ ਤੜਾਉਣ ਗਿਆ ਤਾਂ ਉੱਥੇ ਚਲੇ ਗਏ ਤੇ ਉਹਦੇ ਕਰਕੇ ਲੇਟ ਹੋ ਗਏ।
ਅੱਛਾ,
ਹੈ ਆ ਦੇਖੇ।
ਟਾਈਮ ਸਿਰੇ ਆ ਗਏ।
ਹਾਂ ਹਾਂ ਹਾਂ।
ਲੋ ਜੀ ਉਧਰ, ਲੋ ਜੀ ਇੱਧਰ ਨਾਕਾ ਵੀ ਲਾ ਲਿਆ। ਫੋਟੋ ਖਿੱਚਣ ਲੱਗਾ।
ਲੈ ਬਈ, ਬੰਦੇ ਖੜ ਗਏ ਨਾਕਾ ਲਾ ਕੇ।
ਮੇਰਾ ਮੁੰਡੇ ਵਾਲੇ ਕਹਿੰਦੀ ਗਿਆਰਾਂ ਸੌ ਰੁਪਏ ਦਵਾ
ਅਰਦਾਸ।
ਤੇ ਫਸ ਜਾਣਾ ਇੱਥੇ, ਫਸ ਜਾਣਾ, ਕੱਪੜੇ ਲਿਬੜ ਜਾਣੇ।
ਜੇਸੀਬੀ ਵਾਲਾ ਲਾ ਲਈ।
ਲਓ ਭਾਈ, ਆ ਗਿਆ ਨਾਕਾ ਸਾਲ ਦਾ।
ਹਾਂਜੀ ਹਾਂਜੀ।
ਪਹਿਲਾਂ ਰੀਬਨ ਕਟਾ ਲਓ। ਚੱਲ ਫਿਰ ਕਰਦੇ ਆ ਸ਼ੁਰੂ, ਕੋਈ ਨਾ।
ਪਹਿਲੇ ਫੁੱਲ ਬੁੱਕੇ।
ਹੱਥ ਲਾ ਲਓ, ਹਾਂਜੀ, ਹੱਥ ਲਾ ਕੇ ਸਾਹਮਣੇ ਦੇਖੋ ਜੀ।
ਭਾਈ ਸਾਹਿਬ, ਤੁਸੀਂ ਕਿਰਪਾਨ ਫੜੋ ਨਾਲ, ਆਹ ਰੱਖ ਲਓ ਆਪਣੇ ਕੋਲ।
ਹਾਂਜੀ, ਸਾਹਮਣੇ ਦੇਖੋ ਕੈਮਰੇ 'ਚ। ਹਾਂਜੀ, ਸਾਹਮਣੇ ਜੀ, ਸਾਹਮਣੇ ਇੱਧਰ ਕੈਮਰੇ 'ਚ।
ਇਸੇ ਕਰਕੇ ਹੱਥ ਖਾਲੀ ਕਰਾਤਾ, ਵਿਹਲਾ ਕਰਾਇਆ ਉਹਦਾ।
ਕਰੋ ਜੀ ਟਿੱਕਾ ਔਰ ਮੂੰਹ ਮਿੱਠਾ ਕਰਾਓ।
ਮੂੰਹ ਮਿੱਠਾ ਕਰਾਓ ਜੀ ਤੁਸੀਂ ਪਹਿਲਾਂ।
ਪਹਿਲਾਂ ਮੂੰਹ ਮਿੱਠਾ ਕਰਾ ਦੋ, ਬਾਅਦ ਚ ਸ਼ਗਨ ਲੈ ਲਿਓ।
ਦੂਜ- ਖਿਲਾ ਦਿਓ, ਕਰਾ ਦਿਓ ਜੀ, ਪਹਿਲਾਂ ਕਰਾ ਦਿਓ, ਰੱਖ ਦਿਓ ਜੀ। ਦੂਜੇ ਹੱਥ ਨਾਲ ਲਿਓ ਜੀ, ਬਰਫੀ ਪੂਰੀ ਲਿਓ ਸਾਰੀ। ਦੂਜੇ ਹੱਥ ਨਾਲ, ਪਰਲੇ ਨਾਲ, ਪਰਲੇ ਨਾਲ। ਹਾਂਜੀ, ਥੋੜਾ ਫੇਸ ਕਿੰਨਾ ਬਸ ਇੱਥੇ ਰੱਖਣੀ, ਥੋੜਾ ਜਿਹਾ ਹੋਰ ਕਰ ਲਓ ਉੱਪਰ। ਸਾਹਮਣੇ ਦੇਖਣਾ ਕੈਮਰੇ। ਹਾਂਜੀ ਹਾਂਜੀ, ਤੁਸੀਂ ਵੀ ਸਾਹਮਣੇ ਦੇਖੋ। ਇੱਕ ਮਿੰਟ ਜੀ। ਹਾਂਜੀ, ਸਾਹਮਣੇ। ਠੀਕ ਹੈ ਜੀ। ਫਿਰ ਵੀ ਕਰਾ, ਮੂੰਹ ਮਿੱਠਾ ਕਰਾ ਦਿਓ ਪਹਿਲਾਂ।
ਤੂੰ ਵੀ ਕਰਾ ਮੁੰਡਿਆ।
ਕ- ਉੱਧਰ ਕਰਾ ਦੇ, ਉਧਰ ਵੀ ਕਰਾ ਦੇ, ਪਰ ਪਰਲੇ।
ਸ਼ਗਨ ਲੈਣਾ ਪਹਿਲਾਂ, ਖਿਲਾਓ ਖਿਲਾਓ ਥੋੜ੍ਹਾ ਜਿਹਾ ਮਿੱਠਾ ਮੂੰਹ ਕਰੋ।
ਇਹ ਦੂਜੇ ਹੱਥ ਨਾਲ ਲੈ ਬਰਫੀ ਪੂਰੀ, ਪਰਲੇ ਹੱਥ ਨਾਲ। ਦੇਖੀ ਫਿਰ ਆਈ ਪਿੱਛੇ। ਸਾਹਮਣੇ ਦੇਖ, ਸਾਹਮਣੇ ਦੇਖੋ ਜੀ, ਕੈਮਰੇ ਤੇ ਦੇਖਣਾ, ਕੈਮਰੇ 'ਚ। ਹਾਂਜੀ, ਸਾਹਮਣੇ ਜੀ ਤੁਸੀਂ। ਹਾਂਜੀ, ਕੈਮਰੇ 'ਚ, ਕੈਮਰੇ 'ਚ। ਹਾਂਜੀ ਹਾਂਜੀ, ਸਾਹਮਣੇ ਵੀਰ, ਇੱਧਰ ਦੇਖ। ਗੁਰਦੀਪ, ਥੋੜਾ ਫੇਸ ਡਾਊਨ ਕਰੀ। ਹਾਂ, ਸਾਹਮਣੇ ਦੇਖ ਤੁਸੀਂ ਕੈਮਰੇ 'ਚ, ਕੈਮਰੇ 'ਚ। ਹਾਂਜੀ ਹਾਂਜੀ,
ਖੜਾਓ ਨਾ ਖੜਾਓ ਖੜਾਓ ਆ ਗਿਆ।
ਖਿਲਾ ਦਿਓ।
ਹਾਂਜੀ, ਖਾਓ ਜੀ, ਕੁਝ ਨਹੀਂ ਹੈ, ਖਾਓ, ਕੋਈ ਗੱਲ ਨਹੀਂ। ਸਾਰੀਆਂ ਨੂੰ ਖਿਲਾ ਦੇ ਕੇ।
ਹੱਥ ਲਾ ਕੇ ਫੋਟੋ ਕਰਾ ਲਿਓ ਵੀਰ। ਕਰੀ ਕੈਮਰੇ ਦੇ ਪਿੱਛੇ ਫੋਨ ਮਾੜਾ ਜਿਹਾ। ਹਾਂਜੀ, ਸਾਹਮਣੇ। ਹਾਂਜੀ, ਸਾਹਮਣੇ ਜੀ, ਕੈਮਰੇ 'ਚ। ਸਾਹਮਣੇ ਜੀ, ਸਾਹਮਣੇ, ਸਾਹਮਣੇ। ਠੀਕ ਹੈ ਜੀ।
ਕੈਂਚੀ
ਪਹਿਲਾਂ ਕੈਂਚੀ ਲੈ ਲਓ।
ਪਹਿਲਾਂ ਸ਼ਗਨ,
ਇਹਦਾ ਦਿੱਤਾ
ਪਹਿਲਾਂ ਸ਼ਗਨ
ਹੈ ਵੀ ਹੈ ਕੈਂਚੀ।
ਨਹੀਂ ਹੈਗੀ।
ਸਾਨੂੰ ਭਰੋਸਾ ਨਹੀਂ ਹੈ, ਪਹਿਲਾਂ ਕੈਂਚੀ ਦਿਖਾ ਦਿਓ।
ਹੈਗੀ ਆ ਕੈਂਚੀ ਤਾਂ ਹੈਗੀ ਆ ਸਾਡੇ।
ਨੇੜੇ ਦਾ ਲਿਆਓ।
ਨਹੀਂ ਨਹੀਂ ਨਹੀਂ, ਕੋਈ ਨਾ।
ਕਿੰਨਾ ਚਾਹੀਦਾ? ਨਹੀਂ ਨਹੀਂ, ਕਿੰਨਾ ਚਾਹੀਦਾ? ਨਹੀਂ, ਮਾੜਾ ਜਿਹਾ ਮਤਲਬ ਸੋਚ ਸਮਝ ਕੇ ਬੋਲਿਆ ਜਾਵੇ। ਪਹਿਲਾਂ ਕੈਂਚੀ ਦਿਖਾਓ ਕਿੰਨੀ ਕੁ ਵਧੀਆ ਹੈਗੀ, ਫਿਰ ਦੇਖੂਗੇ ਨਾ ਬਈ।
ਸੋਨੇ ਦੀ ਆ।
ਤੁਹਾਡੇ ਤੁਹਾਡੇ ਕਿੰਨੇ ਲੱਗੇ ਆ? ਕਿੰਨੇ ਉਹਨੇ ਦੇ ਦਿੰਦੇ ਆ।
ਚਾਂਦੀ ਅਸੀਂ ਕੈਂਟੀ ਕੈਂਚੀ ਸਾਡੀ ਅਮਰੀਕਾ ਚੋਂ ਆਈ ਆ, ਅੱਜ ਪਹੁੰਚੀ ਹੋਈ ਟਾਈਮ ਤੇ।
ਦਿਖਾਣ ਦੀ ਵੀਡੀਓ ਬਣ ਗਈ, ਕਰਾਂ ਫਿਰ ਅੱਗੇ।
ਹੱਥ ਹੱਥ ਲਾਓ ਜੀ ਸ਼ਗਨ ਨੂੰ। ਸਾਹਮਣੇ ਜੀ, ਸਾਹਮਣੇ।
ਪਹਿਲਾਂ ਚੈੱਕ ਕਰੋ ਕਿੰਨੇ ਆ, ਪਹਿਲਾਂ ਚੈੱਕ ਕਰੋ।
ਫੋਟੋ ਸਾਹਮਣੇ, ਸਾਹਮਣੇ, ਸਾਹਮਣੇ ਜੀ। ਬੁਲਾਓ ਉਹਨਾਂ ਨੂੰ, ਬੁਲਾਓ। ਸਾਹਮਣੇ ਦੇਖੋ।
ਜਮਾ ਹੀ ਨਾ ਰਹਿ ਜੀਏ ਕਿਤੇ।
ਹਾਂਜੀ, ਸਾਹਮਣੇ ਕੈਮਰੇ 'ਚ, ਸਾਹਮਣੇ ਜੀ, ਸਾਹਮਣੇ।
ਆ ਚੈੱਕ ਕਰੋ ਪਹਿਲਾਂ ਕਿੰਨੇ ਆ, ਕਿੰਨੇ ਆਣੇ ਆ। ਸਭ ਨੂੰ ਆਵੇ ਤਾਂ ਸਹੀ ਕੁਛ ਨਾ ਕੁਛ।
ਨੋਟ ਵੰਡ ਦੇ ਬਾਈ ਕੱਢ ਕੇ।
ਕੀ ਪਤਾ ਡੁਪਲੀਕੇਟ ਪਾ ਕੇ ਲਿਆਏ ਹੋਣੇ, ਮੈਨੂੰ ਪਤਾ।
ਨਾ ਨਾ, ਚਾਂਦੀ ਹੈਗਾ। ਦੇਖ, ਪੰਜ ਪੰਜ ਸੌ ਦੇ ਨੋਟ ਆ ਸਾਰੇ, ਥੋੜੇ ਇੰਨੇ।
ਇਕੱਤੀ ਸੌ ਰੁਪਇਆ ਸਾਰਾ ਲੈ ਦੱਸ।
ਬੇਟਾ, ਹੁਣ ਫੜ ਲਿਆ ਉਹਨੇ ਸਗਨ, ਫੜ ਲਿਆ ਹੁਣ ਲਫਾਫੇ 'ਚ ਵੀ ਕੱਢ ਲਿਆ।
ਆ ਵੀ ਲੋ, ਇਹਦੇ ਚ ਪਾ ਕੇ ਦੇ ਦਿਓ ਸਾਨੂੰ। ਇਹ ਤਾਂ ਆਪ ਕੁੜੀ ਦੀ ਭੈਣ ਆ, ਇਹ ਤਾਂ ਕਹੋਗੇ, ਇਹ ਤਾਂ ਆਪ ਕੁੜੀ ਦੀ ਭੈਣ ਆ। ਇਕਵੰਜਾ ਸੌ ਕਰ ਦੋ, ਇਕਵੰਜਾ ਸੌ, ਇਕਵੰਜਾ ਸੌ ਕਰ ਦੋ, ਬਹੁਤ ਹੈ, ਇਕਵੰਜਾ ਸੌ ਕਰ ਦੋ। ਜਮਾ ਹੀ ਨਹੀਂ, ਇਕੱਤੀ ਸੌ ਰੁਪਇਆ।
ਸਗਨ ਲੈ ਲਿਆ।
ਇਕਵੰਜਾ ਸੌ ਕਰ ਦੋ।
ਸਗਨ ਲੈ ਲਿਆ।
ਇਹ ਮਨੀ ਨਹੀਂ ਬੋਲਣੀ ਚਾਹੀਦੀ। ਨਹੀਂ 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 ਨਹੀਂ।
ਦੇਣਾ ਹੀ ਨਹੀਂ, ਰਹਿਣ ਦੋ, ਰਹਿਣ ਦੋ, ਦੇਣਾ ਹੀ ਨਹੀਂ ਹੈ ਨਾ। ਖੜੇ ਰਹੋ, ਇਕਵੰਜਾ ਸੌ ਦੇਣਾ।
ਬਸ ਖੜੇ ਰਹੋ, ਕਿੰਨਾ ਟਾਈਮ ਖੜਦੇ ਆ ਫਿਰ, ਖੜੇ ਰਹੋ।
ਪਹਿਲਾਂ ਹੀ ਲੇਟ ਆਏ ਆ ਤੁਸੀਂ ਤਾਂ।
ਹੋ ਗਏ, ਹੋ ਗਏ, ਹੋ ਗਏ, ਹੋ ਗਏ। ਕੈਂਚੀ ਫੜਾਓ, ਕੈਂਚੀ ਫੜਾਓ, ਕੈਂਚੀ ਫੜਾਓ।
ਇੱਕ ਮਿੰਟ ਪਿੱਛੇ ਗੁਰਦੀਪ, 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 ਰੁਕ ਜਾ, ਪਿੱਛੇ ਆਇਓ ਥੋੜਾ, ਫੋਟੋ ਕਰਨੀ ਹੈ। ਉੱਪਰ ਚੱਕ ਲਓ ਰਿਬਨ ਥੋੜਾ, ਉੱਪਰ ਚੱਕ ਲਓ ਰਿਬਨ ਥੋੜਾ ਜਿਹਾ।
ਦੇਖੋ ਪੈਸੇ ਤੱਕ ਮਤਲਬ।
ਗੁਰਦੀਪ, ਲਾਈ ਕੈਂਚੀ ਲਾ, ਕੈਂਚੀ ਲਾ ਕੇ ਸਾਹਮਣੇ ਦੇ- ਹਾਂਜੀ ਗੁੜੀਆ, ਸਾਹਮਣੇ ਦੇਖੋ ਜੀ।
ਆ ਪੈਸੇ ਨਹੀਂ,
ਸਾਹਮਣੇ।
ਪੈਸੇ ਨਹੀਂ ਨਹੀਂ ਕੁਝ ਸਮਝ ਜਾਂਦੀ।
ਨੂੰ ਨੂੰ ਸਾਹਮਣੇ ਦੇਖੋ ਜੀ, ਸਾਹਮਣੇ। ਹਾਂਜੀ, ਕੱਟ ਦੋ ਜੀ।
ਓ ਯਾਰ, ਇੰਨੇ ਪੈਸੇ ਦਾ ਕੋਈ ਫਾਇਦਾ ਨਹੀਂ ਹੋਇਆ ਯਾਰ ਆਪਣੀ।
ਸੋਨੇ
ਸੋਨੇ ਦੀ ਦੱਸ ਦੇ, ਸੋਨੇ ਦੀ ਦੱਸ ਦੇ, ਪੰਜ ਰੁਪਏ ਵਾਲੀ, ਪੰਜ ਰੁਪਏ ਵਾਲੀ, ਪੰਜ ਰੁਪਏ।
ਕੱਟ ਹੀ ਨਹੀਂ ਕੱਟ ਹੁੰਦੀ, ਕੱਟ ਕੱਟ
ਇਕਵੰਜਾ ਸੌ ਦੇ ਕੇ ਪੰਜ ਵਾਲੀ, ਪੰਜ ਵਾਲੀ ਕੈਂਚੀ ਦੇ
ਨਹੀਂ, ਟੈਟ ਕੱਟ ਹੋ ਜਾਣੀ ਉਹ, ਟਾਈਟ ਕਰਕੇ ਕੱਟੋ।
ਜਮਾ ਹੀ ਲੈ ਲੈ, ਜਮਾ ਹੀ। ਜਮਾ ਹੀ ਲੈ ਲੈ, ਕਿਆ
ਹੁਣ ਵੀ ਤਾਂ ਕੱਟ ਹੋ ਗਈ, ਹੁਣ ਵੀ ਤਾਂ ਕੱਟ ਹੋ ਗਈ।
ਲਾ ਲੈਂਦੇ ਦਸ ਰੁਪਏ, ਕਿਆ ਫਾਇਦਾ? ਪੰਜਾਹ ਰੁਪਏ ਲਾਏ ਹੁੰਦੇ ਨਾ ਅੱਜ, ਹਾਂ, ਬੇਇੱਜ਼ਤੀ ਨਹੀਂ ਹੋ ਗਈ, ਜਮਾ ਹੀ ਬੇਇੱਜ਼ਤੀ ਕਰਾ ਲਈ। ਕੋਈ ਨਾ, ਬਸ ਜਦ ਤੁਹਾਨੂੰ ਖਿਲਾਇਆ ਤਾਂ ਤੁਸੀਂ ਤਾਂ ਖਾਇਆ ਨਹੀਂ ਜਦ ਦਈ ਤੀ ਬਰਫੀ।
ਲੋ ਜੀ, ਰੀਬਨ ਕੱਟ ਹੋ ਗਿਆ। ਚਾਚਾ ਜੀ ਹੁਣ ਪਹੁੰਚੇ, ਟਾਈਮ ਨਾਲ ਪਹੁੰਚ ਗਏ।
Welcome ਪਰ ਪਹੁੰਚਣਾ ਹੁੰਦਾ ਹੈ।
ਠੀਕ ਨੀ, ਕੰਮ ਬਹੁਤ ਆ ਚੱਲਦੇ ਲਗਾਤਾਰ।
ਹਾਂਜੀ।
ਦੋ ਤਿੰਨ ਪ੍ਰੋਗਰਾਮ ਅਟੈਂਡ ਕਰਿਆ ਪਹਿਲਾਂ।
ਅੱਛਾ ਜੀ।
ਚਾਚੀ ਤੇਰੀ ਸਵੇਰ ਦੀ ਆਈ ਵੀ ਆ, ਪੰਮੂ ਵੀ ਸਵੇਰ ਦਾ ਆਇਆ ਵਾ।
ਸਵੇਰ ਦਾ ਮੇਰੇ ਨਾਲ ਕੱਦਾ ਤਿਆਰ ਕਰ, ਉਹ ਹੋ ਜਾ ਤਿਆਰ, ਉਹ ਹੋ ਜਾ ਤਿਆਰ ਕਹਿੰਦਾ।
ਹਾਂ, ਅੱਛਾ,
ਮੈਂ ਇੱਧਰ ਪੱਗਾਂ ਬੰਨਣ ਲੱਗਿਆ ਹੋਇਆ ਤਾ, ਖਿੱਚ ਕੇ ਲੈ ਕੇ ਗਿਆ, ਕਹਿੰਦਾ ਚੱਲ ਹੋ ਜਾ ਤਿਆਰ।
ਚੱਲ ਠੀਕ ਆ, ਚੱਲ ਵਧੀਆ।
ਚੱਲ ਨਿਬੜ ਗਿਆ ਕੰਮ ਤੇ ਹੁਣ ਇਹ ਤੋਂ ਬਾਅਦ ਆਨੰਦ ਲੈਣ ਜਾਉਂਗੇ।
ਹੂੰ।
ਤੇ ਲੋ ਜੀ, ਪਕੌੜੇ ਖਾ ਕੇ ਸਾਰੇ ਆਨੰਦ ਦਾ ਕਾਰਜ ਨੂੰ ਲੰਘ ਗਏ। ਹੁਣ ਉਧਰ ਟੈਂਟ ਹੋ ਗਏ ਸਾਰੇ ਖਾਲੀ ਤੇ ਆਪਾਂ ਵੀ ਚੱਲਦੇ ਗੁਰਦੁਆਰਾ ਸਾਹਿਬ। ਆਹ ਕਰਨਵੀਰ ਦੀ ਟੌਰ। ਚਲੋ ਬਈ ਚੱਲੀਏ।
ਸਤਿ ਸ੍ਰੀ ਅਕਾਲ।
ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸੁਣੀ ਅਰਦਾਸ ਸੁਆਮੀ ਮੇਰਾ, ਸਰਬ ਕਲਾ ਵਣਾਈ। ਪ੍ਰਗਟ ਭਈ ਸਗਲੇ ਜੁਗੰਤਰ। ਗੁਰੂ ਨਾਨਕ ਕੀ ਵਡਿਆਈ। ਲੱਖ ਖੁਸ਼ੀਆਂ ਪਾਤਸ਼ਾਹੀਆਂ।
ਬਾਬਲ ਪੋਲਿਆ ਧੀਆਂ ਦੇ ਕੂਚ ਡੇਰੇ, ਉਹ ਜਿੰਦੇ ਮਾਰ ਲੈ ਸਾਬ ਹਵੇਲੀਆਂ ਨੂੰ। ਅਸਾਂ ਪਰਦੇਸਣਾ ਨੇ ਤੁਰ ਜਾਣਾ, ਤੇਰੇ ਛੱਡ ਕੇ ਬਾਗ ਹਵੇਲੀਆਂ, ਤੇਰੇ ਛੱਡ ਕੇ ਬਾਗ ਹਵੇਲੀਆਂ ਨੂੰ। ਪੱਲੇ ਮੈਂ ਤੈਂਡੇ ਲਾਗੀ ਮੇਰੇ ਸਾਜਨਾ, ਪੱਲੇ ਮੈਂ ਤੈਂਡੇ ਲਾਗੀ। ਪਾਣੀ ਬ੍ਰਹਮਾ ਫੇਰ ਕਰਮ ਦੇ ਲੜੋ, ਆਪ ਤੇ ਜਾਇਆ ਬਲਰਾਮ ਜੀਓ। ਆਰੇ ਨਿੰਦਰੜੋ ਆਰੇ।
ਨਾਮ ਤੇ ਆਵ ਸਿਮਰਤ ਨਾਮ ਦ੍ਰਿੜਾਇਆ। ਸਤਿਗੁਰ ਗੁਰ ਪੂਰਾ ਰਾਖੋ ਸਭ ਕਿਲਬਿਖ ਪਾਪ ਗਵਾਇਆ। ਸਹਿਜ ਆਨੰਦ ਹੋਆ ਵਡ ਭਗੀ ਮਨ ਹਰਿ ਹਰਿ ਮੀਠਾ ਲਾਇਆ। ਜਨ ਕਹਿ ਨਾਨਕ ਲਾਭ ਪਹਿਲੀ ਆਰੰਭ ਕਾਜ ਰਚਾਇਆ। ਹਰਿ ਪਹਿਲੜੀ ਲਾਭ। ਹਰ ਦੂਜੜੀ ਲਾਭ ਸਤਿਗੁਰ ਪੁਰਖ ਮਿਲਾਇਆ ਬਲਰਾਮ ਜੀਓ। ਨਿਰਭਉ ਪੈ ਮਨ ਹੋਏ ਹਉਮੈ ਮੈਲ ਗਵਾਇਆ ਬਲਰਾਮ ਜੀਓ। ਨਿਰਮਲ ਪਉ ਪਾਇਆ। ਹਰ ਪਹਿਲੜੀ ਲਾਭ ਪ੍ਰਵਿਰਤੀ ਕਰਮ ਦ੍ਰਿੜਾਇਆ ਬਲਰਾਮ ਜੀਓ। ਆਣੀ ਬ੍ਰਹਮਾ ਵੇਦ ਕਰਮ ਦ੍ਰਿੜੋ ਪਾਪ ਤੇ ਜਾਇਆ ਬਲਰਾਮ ਜੀਓ। ਤਾਰੇ ਮੈਂ ਦ੍ਰਿੜੋ ਆਰੇ ਨਾਮ ਤੇ ਆਪ ਸਿਮਰਤ ਨਾਮ ਦ੍ਰਿੜਾਇਆ। ਸਤਿਗੁਰ ਗੁਰ ਪੂਰਾ ਰਾਖੋ ਸਭ ਕਿਲਬਿਖ ਪਾਪ ਗਵਾਇਆ। ਸਹਿਜ ਆਨੰਦ ਹੋਆ ਵਡ ਭਗੀ ਮਨ ਹਰਿ ਹਰਿ ਮੀਠਾ ਲਾਇਆ। ਜਨ ਕਹਿ ਨਾਨਕ ਨਾਮ ਵਜੀ ਬਧਾਈ। ਹਰਿ ਪ੍ਰਭ ਠਾਕੁਰ ਕਾਜ ਰਚਾਇਆ ਜਨ ਹਿਰਦ ਨਾਮ ਵਿਗਾਸੀ। ਜਨ ਨਾਨਕ ਬੋਲੇ ਚੌਥੀ ਲਵ ਹਰਿ ਪਾਇਆ ਪ੍ਰਭ ਅਬਿਨਾਸੀ। ਜਨ ਨਾਨਕ ਬੋਲੇ ਚੌਥੀ ਲਵ ਹਰਿ ਪਾਇਆ ਪ੍ਰਭ ਅਬਿਨਾਸੀ।
ਹਰ ਚੌਥੜੀ ਲਾਵ।
ਮਨ ਵੈਰਾਗ ਜੀਓ।
ਹਰ ਤੀਜੜੀ ਲਾਵ ਮਨ ਚੋਪੜਾ ਬੈਰਾਗਿਆ ਬਲਰਾਮ ਜੀਓ। ਸੰਤ ਜਨਾ ਹਰ
ਵੇਲ ਹਰ ਪਾਇਆ ਮਨ
ਭਾਗਿਆ ਬਲਰਾਮ ਜੀਓ।
ਆਜੋ ਜੀ, ਅੱਗੇ ਨੂੰ ਆਜੋ, ਅੱਗੇ ਨੂੰ ਆਜੋ। ਹਾਂਜੀ, ਸਾਹਮਣੇ ਜੀ ਮਾੜਾ ਜਿਹਾ। ਠੀਕ ਹੈ ਜੀ। ਹਾਂਜੀ, ਸਾਹਮਣੇ ਜੀ।
ਮੇਰੀ ਗੱਲ ਸੁਣ ਹਾਣੀਆਂ, ਤੈਨੂੰ ਵਾਸਤੇ ਮੈਂ ਪਾਉਣੀਆਂ। ਮੇਰੀ ਗੱਲ ਸੁਣ ਹਾਣੀਆਂ, ਤੈਨੂੰ ਵਾਸਤੇ ਮੈਂ ਪਾਉਣੀਆਂ। ਮੇਰੀ ਇੱਕ ਗੱਲ ਸੁਣਦਾ, ਮੇਰੀ ਇੱਕ ਗੱਲ ਸੁਣਦਾ, ਮੇਰੀ ਇੱਕ ਗੱਲ ਸੁਣਦਾ ਜਾਈਂ ਓਏ ਉਹ ਪਿੰਡ।